ਲਓ ਜੀ, ਕਿਲੋਮੀਟਰ ਅੱਗੇ ਹੋਰ ਆ ਚੁੱਕੇ ਹਾਂ ਅਸੀਂ। ਵਾਹਿਗੁਰੂ, ਸੰਗਤਾਂ ਆ ਰਹੀਆਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਰੋਕ ਰੋਕ ਜਾਣਾ ਪੈਂਦਾ, ਚੜ੍ਹਾਈ ਬਹੁਤ ਆ। ਕਿੱਦਾਂ ਲੱਗ ਰਿਹਾ ਸੰਗਤ ਜੀ? ਸਾਰੀ ਸੰਗਤ ਜਾ ਰਹੀ ਆ। ਵਾਹਿਗੁਰੂ ਵਾਹਿਗੁਰੂ। ਮੌਸਮ ਦੇਖੋ, ਠੰਡ ਹੋ ਰਹੀ ਹੈ ਉੱਪਰ, ਪੈਦਲ ਚੱਲ ਰਹੇ ਹਾਂ ਤਾਂ ਪਸੀਨਾ ਵੀ ਆ ਰਿਹਾ। ਵਾਹਿਗੁਰੂ ਵਾਹਿਗੁਰੂ। ਕਦਮ ਕਦਮ ਚੱਲਿਆ ਲੇਖੇ ਲਾਉਣਾ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ। ਆ ਜਾਓ ਜੀ, ਆ ਜਾਓ। ਕਿੱਦਾਂ ਲੱਗ ਰਿਹਾ ਜੀ? ਵਾਹਿਗੁਰੂ ਵਾਹਿਗੁਰੂ। ਇੱਧਰ ਸੰਗਤ ਅੱਗੇ ਜਾ ਰਹੀ ਹੈ, ਪਿੱਛੇ ਵੀ ਆ ਰਹੀ ਹੈ। ਵਾਹਿਗੁਰੂ। ਆ ਜਾਓ, ਆ ਜਾਓ ਬੇਟਾ, ਚੜ੍ਹਦੀ ਕਲਾ। ਵਾਹਿਗੁਰੂ। ਹੈਲੋ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੰਗਤ ਰੁਕੀ ਵੀ ਆ, ਆ ਰਹੀ ਹੈ ਹੁਣ। 6 ਕਿਲੋਮੀਟਰ ਹਜੇ ਸਾਡਾ ਹੋਰ ਰਹਿ ਗਿਆ ਜੀ। 6 ਕਿਲੋਮੀਟਰ ਦਾ ਰਸਤਾ ਰਹਿ ਗਿਆ। ਸੰਗਤ ਰੁਕ ਗਈ ਇੱਥੇ, ਕਹਿੰਦੇ ਪਰਾਠਾ ਪਰਾਠਾ ਖਿਲਾ ਲਈਏ, ਸਵੇਰ ਦੇ ਚੱਲੇ ਆ 5 ਵਜੇ ਦੇ। ਕੁਛ ਛਕ ਲਈਏ, ਹੁਣ ਹੀ ਛਕਣ ਲੱਗੇ ਕੁਛ, ਸਾਰੀ ਸੰਗਤ ਛਕ ਰਹੀ ਹੈ। ਵਾਹਿਗੁਰੂ ਜੀ। ਕਿੱਦਾਂ ਲੱਗ ਰਿਹਾ ਬਾਈ ਸਫ਼ਰ?
ਬਹੁਤ ਵਧੀਆ ਜੀ।
ਬਹੁਤ ਵਧੀਆ, ਚੜ੍ਹਦੀ ਕਲਾ ਰੱਖੇ ਵਾਸਤੇ। ਕਿੱਦਾਂ ਲੱਗ ਰਿਹਾ ਜੀ ਤੁਹਾਨੂੰ?
ਜੀ, ਬਹੁਤ ਵਧੀਆ ਚੱਲੀ ਜਾਂਦਾ ਸਫ਼ਰ।
ਬਹੁਤ ਵਧੀਆ ਭਰਾ। ਕੋਈ ਦਿੱਕਤ?
ਕਿਰਪਾ ਵਾਹਿਗੁਰੂ ਦੀ। ਇੱਕ ਵਾਰ ਜਦੋਂ ਚੱਲੇ ਸੀ ਉਦੋਂ ਐਂ ਸੀ ਥੱਕਦੇ ਆਂਗੇ, ਪਰ ਹੁਣ ਸਾਹ ਵਧੀਆ ਸੈੱਟ ਆ, ਓਕੇ ਰਿਪੋਰਟ ਹੈਗੀ।
ਓਕੇ ਦੀ ਰਿਪੋਰਟ।
ਥੋੜੀ ਜਿਹੀ ਭੁੱਖ ਲੱਗੀ ਸੀਗੀ, ਇੱਥੇ ਕੁਝ ਛਕਦੇ ਆ। ਹਾਂ। ਚਾਹ ਨਾਲ ਪਰੌਂਠੇ ਪਰੌਂਠੇ।
ਵਾਹਿਗੁਰੂ, ਤੁਹਾਨੂੰ ਕਿੱਦਾਂ ਲੱਗ ਰਿਹਾ ਜੀ? ਬਹੁਤ ਵਧੀਆ। ਤੁਹਾਨੂੰ?
ਆਨੰਦ ਆਈ ਜਾਂਦਾ ਜੀ ਬਸ।
ਪੂਰਾ ਆਨੰਦ। ਵਾਹਿਗੁਰੂ ਵਾਹਿਗੁਰੂ। ਪਰੌਂਠੇ ਬਣ ਰਹੇ ਆ ਤੰਦੂਰ ਵਾਲੇ, ਕਹਿੰਦੇ ਆਲੂ ਪਾ ਕੇ।
ਹਾਂ।
ਵਾਹ ਜੀ ਵਾਹ, ਪਰਾਠਾ ਬਣ ਰਿਹਾ ਹੈ।
ਜੀ।
ਆਲੂ ਵਾਲਾ?
आलू प्याज मिक्स तंदूरी परांठे।
ਤੰਦੂਰੀ ਪਰਾਠੇ?
ਜੀ।
ਪੂਰੇ ਮਸ਼ਹੂਰ ਪਰਾਠੇ ਆ ਇਹ।
ਜੀ।
ਵਾਹ ਜੀ ਵਾਹ।
भाजी, कितने बजे?
एक और
हो गया?
ਅੱਛਾ ਚੱਲ ਰਿਹਾ ਹੈ? ਬਹੁਤ ਵਧੀਆ, ਵਾਹ ਜੀ ਵਾਹ।
ਚਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਮਾਤਾ ਜੀ?
ਜਤਿੰਦਰ ਕੌਰ।
ਕਿਹੜਾ ਪਿੰਡ ਮਾਤਾ, ਕਿੱਥੋਂ?
ਛੇਹਰਟਾ ਸਾਹਿਬ ਦੇ ਲਾਗੇ ਰਾਮਪੁਰਾ ਜੀ।
ਰਾਮਪੁਰਾ?
ਹਾਂਜੀ।
ਕਿਹੜਾ ਰਾਮਪੁਰਾ, ਬਠਿੰਡੇ ਕੋਲੇ ਰਾਮਪੁਰਾ ਜਿਹੜਾ?
ਇਹ ਅਟਾਰੀ ਰੋਡ ਤੇ।
ਅਟਾਰੀ ਕੋਲੇ ਆ। ਕਿੱਦਾਂ ਲੱਗਿਆ, ਤੁਸੀਂ ਦਰਸ਼ਨ ਕਰਿਆ ਏ?
ਹਾਂਜੀ। ਹਾਂਜੀ ਜੀ।
ਪਹਿਲਾਂ ਜਾ ਕੇ ਤੇ ਹੁਣ ਵਾਪਸ ਆ ਗਏ ਹਨਾ?
ਹਾਂਜੀ।
ਕਿੱਦਾਂ ਲੱਗਿਆ ਤੁਹਾਨੂੰ ਉੱਥੇ, ਕਿਵੇਂ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੋਈ ਥਕਾਵਟ, ਕੋਈ ਇਦਾਂ ਦਾ ਕੋਈ?
ਨਹੀਂ ਨਹੀਂ, ਚੜ੍ਹਦੀ ਕਲਾ ਜੀ।
ਜਮਾ ਚੜ੍ਹਦੀ ਕਲਾ ਚ?
ਹਾਂਜੀ।
ਕਿੰਨਾ ਟਾਈਮ ਲੱਗਿਆ ਤੁਹਾਨੂੰ?
ਲੱਗ ਹੀ ਗਿਆ ਵੀ ਟਾਈਮ ਤੇ ਬਹੁਤ ਲੱਗਾ ਵਾ।
ਤੇ ਹੁਣ ਕਦੋਂ ਕਦੇ ਚੱਲੇ ਵੇ ਸਵੇਰ ਦੇ ਉਧਰੋਂ?
ਹੁਣ ਅਸੀਂ ਉੱਥੋਂ 7 ਵਜੇ ਚੱਲੇ ਹਾਂ ਜੀ।
7 ਵਜੇ ਚੱਲੇ ਆ ਹਨਾ, ਆਣੇ 2 ਘੰਟੇ ਹੋਰ ਲੱਗ ਜਾਣੇ ਤੁਹਾਨੂੰ।
ਹਾਂਜੀ। ਹਾਂਜੀ।
ਆਜੋ ਆਜੋ। ਤੇ ਹੋਰ ਦੱਸੋ ਮਾਤਾ, ਉੱਥੇ ਕਿਵੇਂ ਆ, ਕਿੱਥੋਂ ਦਾ ਹੈ, ਕਿਵੇਂ ਲੱਗਿਆ ਤੁਹਾਨੂੰ ਸਾਰਾ ਕੁਝ?
ਬਹੁਤ ਵਧੀਆ ਲੱਗਿਆ ਬੇਟਾ, ਸੋਚਿਆ ਹੀ ਨਹੀਂ ਸੀ ਕਦੀ ਵੀ ਉੱਥੇ ਤੱਕ ਅਸੀਂ ਅੱਪੜਾਂਗੇ।
ਅੱਛਾ ਜੀ।
ਬਹੁਤ ਪਾਤਸ਼ਾਹ ਦੀ ਕਿਰਪਾ, ਉਹਨਾਂ ਦੇ ਦਿੱਤਾ ਬਹੁਤ ਕੁਛ ਆ ਵਾਹਿਗੁਰੂ ਦਾ।
ਹਾਂਜੀ।
ਉਹਨਾਂ ਦੀ ਗੋਦ 'ਚ ਬੈਠੇ ਆ 10 ਮਿੰਟ, 20 ਮਿੰਟ, ਬਹੁਤ ਮਨ ਨੂੰ ਸਕੂਨ, ਸ਼ਾਂਤੀ ਮਿਲੀ ਹੈ ਕਿ ਵਾਹਿਗੁਰੂ ਜੀ ਬਹੁਤ ਕਿਰਪਾ ਤੁਹਾਡੀ ਹੋਈ ਹੈ, ਅਸੀਂ ਤੁਹਾਡੇ ਤੱਕ ਆਏ ਹਾਂ।
ਸਹੀ ਸਹੀ ਹੈ ਜੀ। ਸਹੀ ਹੈ ਜੀ। ਹਾਂਜੀ ਹਾਂਜੀ, ਤੰਦਰੁਸਤੀਆਂ ਬਖਸ਼ੇ ਮਹਾਰਾਜ।
ਬਹੁਤ ਜ਼ਿਆਦਾ ਮਨ ਨੂੰ ਮਤਲਬ ਸਕੂਨ ਮਿਲਿਆ ਉੱਥੇ ਰਹਿ ਕੇ।
ਸਕੂਨ ਮਿਲਿਆ। ਤੇ ਕਿੰਨੇ ਦਿਨ ਹੋ ਗਏ ਮਾਤਾ ਤੁਹਾਨੂੰ ਚੱਲੇ ਨੂੰ ਘਰੋਂ?
ਸਾਨੂੰ ਚੱਲਿਆਂ ਨੂੰ ਹੋ ਗਿਆ ਜੀ ਅੱਜ 4 ਦਿਨ ਹੋ ਗਏ ਜੀ।
4 ਦਿਨ ਹੋ ਗਏ ਹਨਾ ਜੀ।
ਹਾਂਜੀ।
ਤੇ ਅੱਗੇ ਅੱਜ ਕੱਲ ਗਏ ਸੀ ਇੱਧਰ ਨੂੰ ਤੁਸੀਂ? ਉੱਪਰ ਕੱਲ ਰੁਕ ਕੇ ਫਿਰ ਪਰਸ ਅੱਜ ਉੱਧਰ ਗਏ ਸੀ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਠੀਕ ਹੈ ਮਾਤਾ ਜੀ। ਤੇ ਹੋਰ ਦੱਸੋ ਮਾਤਾ ਜੀ, ਵਧੀਆ?
ਅੱਜ ਵਾਹਿਗੁਰੂ ਜੀ ਅਸੀਂ ਪੌਂਟਾ ਸਾਹਿਬ ਨੂੰ ਕੱਲ ਜਾਵਾਂਗੇ, ਅੱਜ ਰੁਕਾਂਗੇ ਹਾਂਜੀ ਰਿਸ਼ੀਕੇਸ਼ ਤੇ ਫਿਰ ਪੌਂਟਾ ਸਾਹਿਬ।
ਠੀਕ ਹੈ ਜੀ। ਠੀਕ ਹੈ ਜੀ, ਅੱਜ ਰਿਸ਼ੀਕੇਸ਼ ਰੁਕੋਗੇ। ਠੀਕ ਹੈ, ਠੀਕ ਹੈ ਜੀ। ਦਰਸ਼ਨ ਪਹਿਲੀ ਵਾਰ ਯਾਤਰਾ ਕਿ ਮਾਤਾ?
ਤੇ ਵਾਹਿਗੁਰੂ ਜੀ ਬਾਅਦ ਜੀ ਪਹਿਲੀ ਵਾਰੀ।
ਤੇ ਮੈਂ ਵੀ ਪਹਿਲੀ ਵਾਰ ਯਾਤਰਾ ਕਰ ਰਿਹਾ ਤੇ ਮਾਤਾ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਮਾਤਾ ਜੀ?
ਸੰਤ ਕੌਰ।
ਕਿੱਥੋਂ ਆਏ ਹੋ?
ਅਸੀਂ ਦਿੱਲੀ ਤੋਂ ਅੱਗੋਂ ਫਰੀਦਾਬਾਦ ਤੋਂ।
ਕਿੱਥੋਂ ਜੀ?
ਫਰੀਦਾਬਾਦ ਤੋਂ।
ਫਰੀਦਾਬਾਦ ਤੋਂ ਆਏ ਆ। ਕਿੰਨੇ ਦਿਨ ਹੋ ਗਏ ਤੁਹਾਨੂੰ ਚੱਲਿਆਂ ਨੂੰ?
ਸਾਡੇ 4 ਦਿਨ ਹੋ ਗਏ। 4 ਦਿਨ।
4 ਦਿਨ ਹੋ ਗਏ। ਤੇ ਉੱਪਰ ਤੱਕ ਜਾਏ, ਦਰਸ਼ਨ ਕਰਿਆ ਏ?
ਹਾਂਜੀ।
ਕਿੱਦਾਂ ਰਿਹਾ ਵਿਊ?
ਖੁੱਲ੍ਹਾ।
ਦਰਸ਼ਨ ਹੋ ਗਏ ਵਧੀਆ?
ਖੁੱਲੇ ਦਰਸ਼ਨ ਹੋਏ, ਖੁੱਲੇ ਕੀਰਤਨ ਦੇ ਦਰਸ਼ਨ ਹੋਏ।
ਬਹੁਤ ਵਧੀਆ। ਤੇ
ਖੂਬ ਸੰਗਤਾਂ ਸੀ ਤੇ ਖੁੱਲੇ ਦਰਸ਼ਨ ਹੋਏ।
ਠੀਕ ਹੈ ਜੀ। ਤੇ ਮਨ ਨੂੰ ਸਕੂਨ ਮਿਲਿਆ ਪੂਰਾ?
ਬਹੁਤ ਬਹੁਤ ਖੁਸ਼ ਹਾਂ।
ਬਹੁਤ ਖੁਸ਼ ਹੈ।
ਬਹੁਤ ਖੁਸ਼ ਹਾਂ।
ਵਾਹ ਜੀ ਵਾਹ। ਤੇ
ਅਸੀਂ 6-7 ਵਾਰ ਆ ਚੁੱਕੇ ਹਾਂ ਪਹਿਲੇ।
ਅੱਛਾ, 6-7 ਵਾਰੀ ਆ ਚੁੱਕੇ ਹੋ ਪਹਿਲਾਂ।
ਹਾਂਜੀ, 7-8 ਵਾਰ ਹੋ ਗਏ।
ਹਰ ਵਾਰੀ ਆਉਂਦੇ ਹੋ ਮਤਲਬ ਕਿ ਤੁਸੀਂ।
ਵਿੱਚ 2 ਸਾਲ ਨਹੀਂ ਆਏ, ਉਸ ਤੋਂ ਪਹਿਲੇ ਅਸੀਂ ਆਏ ਹਾਂ ਲਗਾਤਾਰ।
ਠੀਕ ਹੈ, ਠੀਕ ਹੈ। ਵੀ ਮਨ ਨੂੰ ਆਈ ਹੋਇਆ ਵੀ ਹਰ ਵਾਰ ਚੱਲੀ ਗਿਆ ਨਾ।
ਬਹੁਤ ਮਨ ਕਰਦਾ ਹੈ।
ਤੇ ਅਸੀਂ ਤਾਂ ਫਸਟ ਟਾਈਮ ਆਏ ਤੇ ਸਾਨੂੰ ਐ ਲੱਗਦਾ ਵੀ ਪਤਾ ਨਹੀਂ ਹਜੇ ਸਫ਼ਰ ਕਿੰਨਾ, ਪਰ ਫਿਰ ਵੀ ਅੱਛਾ ਲੱਗ ਰਿਹਾ,
ਨਹੀਂ, ਬਹੁਤ ਬਹੁਤ ਅੱਛਾ ਹੈ, ਬਹੁਤ ਅੱਛਾ ਲੱਗ ਰਿਹਾ, ਬਹੁਤ ਮਨ ਖੁਸ਼ ਹੋਇਆ।
ਮਨ ਖੁਸ਼ ਹੁੰਦਾ। ਤੇ ਜਿਵੇਂ ਹੁਣ ਅੱਜ ਫਸਟ ਟਾਈਮ, ਅਗਲੀ ਵਾਰ ਅਸੀਂ ਵੀ ਹੋਰ ਆਵਾਂਗੇ ਤੇ ਮਨ ਕਰਦਾ ਹਨਾ ਉਹਨਾਂ ਨੂੰ
ਹਾਂਜੀ। ਹਾਂਜੀ, ਰੱਬ ਨੂੰ ਅਰਦਾਸ ਕਰੋ ਕਿ ਅਗਲੇ ਸਾਲ ਫਿਰ ਆਈਏ।
ਅਗਲੇ ਸਾਲ ਫੇਰ ਆਈਏ।
ਬਸ ਰੱਬ ਖੁਦ ਬੁਲਾਏ ਸਾਨੂੰ, ਅਸੀਂ ਆਈਏ ਤੇ ਰੱਬ ਆਪੇ ਮਿਹਰ ਕਰ ਦੇ, ਆਪੇ ਹੱਥ ਪਕੜ ਕੇ ਉੱਪਰ ਲੈ ਜਾਏ।
ਬਸ ਸਭ ਖੁਦ ਬੁਲਾਉਂਦਾ, ਸਹੀ ਬਾਤ। ਅਸੀਂ ਵੀ ਜਦੋਂ ਚੱਲੇ ਸੀ ਤਾਂ ਸਾਨੂੰ ਲੱਗਿਆ ਵੀ ਬਹੁਤ ਚੜ੍ਹਨਾ ਔਖਾ, ਪਰ ਥੋੜੀ ਵਾਰ ਲੱਗਿਆ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਬਸ ਰੱਬ ਦੀ ਮਿਹਰ ਹੋਏ, ਇੱਕ ਵਾਰ ਅਸੀਂ ਪਹਿਲੇ ਵੀ ਆਈ ਸੀ, ਮੇਰੀ ਬਾਂਹ ਪਕੜ ਕੇ ਉੱਪਰ ਲੈ ਗਈ ਸੀ।
ਠੀਕ ਹੈ ਜੀ।
ਹਾਂਜੀ, ਮੈਂ ਰੋ ਰਹੀ ਸੀ, ਮੇਰੀ ਬਾਂਹ ਪਕੜ ਕੇ ਉਹਨੂੰ ਉੱਪਰ ਲੈ ਗਈ ਸੀ। ਇੰਨਾ ਮਨ ਖੁਸ਼ ਹੋਇਆ ਸੀ।
ਮੈਂ ਅੱਗੇ ਇੱਕ ਹੋਰ ਵੀ ਮਾਤਾ ਦੀ ਗੱਲਬਾਤ ਕੀਤੀ। ਮਾਤਾ ਕਹਿੰਦੀ ਮੈਂ ਦਵਾਈ ਲੈਣੀ ਆ ਮੇਰੀ ਢੂਹੀ ਦੀ, ਮੈਂ ਨਾਲ ਲੈ ਕੇ ਆਈ ਸੀ, ਪਰ ਦਵਾਈ ਲੈਣ ਦੀ ਮੈਨੂੰ ਲੋੜ ਨਹੀਂ ਪਈ।
ਬਹੁਤ ਖੁਸ਼ ਹੁੰਦਾ।
ਬਹੁਤ ਖੁਸ਼ ਹੋ ਮਾਤਾ ਜੀ?
ਬਹੁਤ ਖੁਸ਼ੀ ਹੁੰਦੀ।
ਬਹੁਤ ਬਹੁਤ ਖੁਸ਼ੀ ਹੋਈ ਤੇ ਮਾਤਾ ਥੋੜੀ ਜਿਹੀ ਉਹ ਹੋ ਗਈ ਤੇ ਮੈਨੂੰ ਬਹੁਤ ਵਧੀਆ ਲੱਗਿਆ ਮਾਤਾ ਦੇ ਨਾਲ ਗੱਲਬਾਤ ਕਰਕੇ। ਮਾਤਾ ਜੀ, ਰੋਣਾ ਨਹੀਂ ਤੇ ਤੰਦਰੁਸਤ।
ਬਹੁਤ ਖੁਸ਼ੀ ਹੋਈ, ਬਹੁਤ।
ਅੱਗੇ ਅਗਲੀ ਵਾਰ ਫੇਰ ਆਉਣਾ ਫਿਰ?
ਬਸ ਰੱਬ ਬੁਲਾਵੇ ਫਿਰ ਆਈਏ।
ਤੇ ਇੱਕ ਮੈਂ ਹੋਰ ਬਾਬਾ ਜੀ ਦੇ ਕਰਿਆ ਸੀਗਾ, ਲੁਧਿਆਣੇ ਤੋਂ ਪੈਦਲ ਆ ਰਿਹਾ ਉਹ।
ਹਾਂਜੀ।
ਉਹ 87 ਦਿਨ ਹੋ ਗਏ ਚੱਲੇ ਨੂੰ, ਕਹਿੰਦਾ ਹਜੇ ਮੈਨੂੰ ਹੋਰ ਲੱਗਣਗੇ। ਤੇ ਸਾਰਿਆਂ ਦੀ ਆਪਦੀ ਆਪਦੀ ਚੁਆਇਸ ਹੈ ਕਿੱਦਾਂ ਆਉਣਾ ਤੇ ਮਨ ਨੂੰ ਸਕੂਨ ਮਿਲਦਾ ਹੈ।
ਬਹੁਤ ਸਕੂਨ ਮਿਲਦਾ ਹੈ। ਮੈਂ ਕਹਿੰਦੀ ਹਾਂ, ਪੈਦਲ ਬੰਦਾ ਜਾਏ ਤੇ ਉੱਥੇ ਬੈਠੇ ਨਾ, ਇੰਨਾ ਹਾਂ ਭਰ ਜਾਂਦਾ ਨਾ ਬੰਦੇ ਨੂੰ, ਉੱਥੇ ਖੁਸ਼ੀ ਕੋਲ ਨਾ ਰੋਣਾ ਆਉਂਦਾ।
ਵਾਹ ਜੀ ਵਾਹ ਜੀ।
ਖੁਸ਼ੀ ਕੋਲ ਆਉਂਦਾ।
ਜੀ, gurugobindsinghji ਆਪ ਆਉਂਦੇ ਹਨਾ ਹੁਣ ਆਹ ਲਾ ਲਓ ਸਾਰੀ ਸੰਗਤ ਚ ਆਪ ਉਹ ਵਸਦੇ ਆ।
ਇੰਨੀ ਖੁਸ਼ੀ ਹੁੰਦੀ ਹੈ। ਇੰਨੀ ਖੁਸ਼ੀ ਹੁੰਦੀ, ਬੰਦਾ ਦੱਸ ਨਹੀਂ ਸਕਦਾ।
ਵਾਹ ਜੀ ਵਾਹ। ਮਾਤਾ ਨਾਲ ਬਹੁਤ ਵਧੀਆ ਲੱਗਿਆ ਮਾਤਾ ਤੁਹਾਡੇ ਨਾਲ ਗੱਲਬਾਤ ਕਰਕੇ। ਖੁਸ਼ ਰਹੋ, ਤੰਦਰੁਸਤੀਆਂ ਬਖਸ਼ੇ ਮਹਾਰਾਜ ਤੁਹਾਨੂੰ। ਅਗਲੀ ਵਾਰ ਵੀ ਆਓ, ਤੁਹਾਡੇ ਨਾਲ ਗੱਲਬਾਤ ਕਰਨ ਦਾ ਫੇਰ ਮੌਕਾ ਮਿਲੇ।
ਬਹੁਤ ਖੁਸ਼ੀ ਹੁੰਦੀ ਹੈ।
ਜੀ ਠੀਕ ਹੈ ਜੀ। ਕਰ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਰ ਮੇਰੇ ਨੂੰ ਹੋਰ ਮਿਲੇ। ਕਿੱਥੋਂ ਆ ਬਾਈ ਵੀਰ? ਕਿਹੜਾ ਪਿੰਡ ਆ ਬਾਈ ਵੀਰਾ?
ਗੁਰਦਿੱਤਪੁਰਾ ਨੱਤਿਆ ਜੀ, ਪਟਿਆਲੇ ਤੋਂ।
ਪਟਿਆਲੇ ਕੋਲੇ ਤੇ।
ਪਟਿਆਲਾ ਜ਼ਿਲ੍ਹਾ ਜੀ।
ਵਾਹਿਗੁਰੂ ਵਾਹਿਗੁਰੂ। ਤੇ ਪਹਿਲੀ ਵਾਰ ਆਏ ਕਿ ਪਹਿਲਾਂ ਵੀ ਆਏ ਹੋ?
ਪਹਿਲੀ ਵਾਰ ਆਏ ਪਹਿਲੀ ਵਾਰ।
ਤੇ ਕਿੱਦਾਂ ਲੱਗ ਰਿਹਾ ਹੈ?
ਬਹੁਤ ਵਧੀਆ ਵਧੀਆ ਲੱਗ ਰਿਹਾ ਜੀ।
ਕੋਈ ਥਕਾਵਟ?
ਕੋਈ ਨਾ ਤਾਂ ਕੋਈ ਥਕਾਵਟ ਨਹੀਂ ਹੈਗੀ ਜੀ।
ਤੇ ਯਾਤਰਾ ਫਿਰ ਪੂਰੀ ਬਾਬਾ ਜੀ ਨਾਲ ਆ ਆਪਾਂ ਹਨਾ ਸਾਰਿਆਂ ਦੇ।
ਹਾਂਜੀ ਹਾਂਜੀ।
ਕੇਰਾਂ ਦਾ ਅਸੀਂ ਵੀ ਪਹਿਲੀ ਵਾਰ ਆਇਆ, ਮੈਂ ਲੱਗ ਰਿਹਾ ਸੀਗਾ ਵੀ ਵਾਪਸ ਚਲੇ ਜਾਈਏ, ਪਰ ਨਹੀਂ, ਹੌਲੀ ਹੌਸਲਾ ਮਿਲ ਰਿਹਾ ਹੈ ਤੇ ਸਾਰੀ ਸੰਗਤ ਤੋਂ ਮੈਨੂੰ ਬਹੁਤ ਬਹੁਤ ਸਹਾਰਾ ਮਿਲ ਰਿਹਾ ਹੈ।
ਵਾਪਸ ਤਾਂ ਨਹੀਂ ਜਾਣਾ ਜੀ।
ਤੇ ਵੀਡੀਓ ਨੂੰ ਸਭ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ, ਨਾਲ ਚੈਨਲ ਸਬਸਕ੍ਰਾਈਬਰ ਕਰਿਓ, ਠੀਕ ਹੈ।
ਠੀਕ ਹੈ ਵੀਰੇ।
ਓਕੇ ਜੀ, ਧੰਨਵਾਦ ਜੀ। ਜੀ ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਲਖਵਿੰਦਰ ਸਿੰਘ ਜੀ।
ਕਿੱਥੋਂ ਆਏ ਹੋ?
ਹਰਿਆਣਾ ਤੋਂ, ਯਮੁਨਾ ਨਗਰ ਤੋਂ।
ਵਾਹ ਜੀ ਵਾਹ, ਕਿੱਦਾਂ ਲੱਗ ਰਿਹਾ ਦਰਸ਼ਨ ਕਰਕੇ?
ਵਧੀਆ ਜੀ, ਵਧੀਆ।
ਕਿੰਨੇ ਦਿਨ ਹੋ ਗਏ ਚੱਲਿਆਂ ਨੂੰ ਘਰੋਂ?
ਮੈਨੂੰ ਹੋ ਗਿਆ ਜੀ 4 ਦਿਨ ਹੋ ਗਏ ਨੇ।
4 ਦਿਨ ਹੋ ਗਏ। ਤੇ ਦਰਸ਼ਨ ਵਧੀਆ ਹੋਏ?
ਦਰਸ਼ਨ ਵਧੀਆ ਹੋ ਰਹੇ ਜੀ, ਹਰ ਸਾਲ ਹੋ ਰਹੇ ਵਧੀਆ।
ਹਰ ਸਾਲ ਆਉਂਦੇ ਹੋ?
ਚੌਥਾ ਸਾਲ ਹੈ ਜੀ ਐਤਕੀ।
ਲਗਾਤਾਰ?
ਐਤਕੀ ਫੈਮਿਲੀ ਨਾਲ ਆਇਆ, ਚੌਥਾ ਸਾਲ ਹੈ। ਬਾਕੀ ਇਕੱਲਿਆਂ ਨਹੀਂ ਆਇਆ ਹਰ ਵਾਰੀ।
ਵਾਹ ਜੀ। ਠੀਕ ਹੈ ਜੀ। ਤੇ ਕਿੱਦਾਂ ਲੱਗ ਰਿਹਾ ਤੁਹਾਨੂੰ?
ਵਧੀਆ ਜੀ, ਬਹੁਤ ਵਧੀਆ।
ਤੇ ਮੈਂ ਫਸਟ ਟਾਈਮ ਆਇਆ ਤੇ ਥੋੜੀ ਥਕਾਵਟ ਜ਼ਿਆਦਾ ਕਿ ਵੈਸੇ ਹੀ ਲੱਗ ਰਿਹਾ?
ਨਹੀਂ, ਥੋੜਾ ਜਿਹਾ ਫਸਟ ਟਾਈਮ ਥੋੜੀ ਦਿੱਕਤ ਹੋਏਗੀ ਵੈਸੇ, ਬਾਕੀ ਮੈਨੂੰ ਵੀ ਹੋਈ ਸੀ।
ਠੀਕ ਹੈ ਜੀ।
ਬਾਕੀ ਇੰਨਾ ਕੋਈ ਨਹੀਂ ਹੈ, ਬਾਕੀ ਫਸਟ ਟਾਈਮ ਥੋੜੀ ਦਿੱਕਤ ਹੁੰਦੀ ਹੈ, ਵੈਸੇ ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਉੱਪਰ ਹੀ ਉੱਪਰ।
ਉੱਥੇ ਪੂਰਾ ਸਕੂਨ ਮਿਲਦਾ?
ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ।
ਬਹੁਤ ਵਧੀਆ ਸਕੂਨ ਹੈਗਾ ਜੀ ਉੱਪਰ, ਕੋਈ ਦਿੱਕਤ ਨਹੀਂ ਹੈ।
ਠੀਕ ਠੀਕ ਹੈ ਜੀ।
ਬਾਕੀ ਥੋੜੀ ਐਕਸੀਡੈਂਟ ਨਹੀਂ ਹੁੰਦੀ, ਕਿਸੇ ਨੂੰ ਪ੍ਰੋਬਲਮ ਜਾਵੇ, ਕਿਸੇ ਨੇ ਕਪੂਰ ਲੈ ਲਓ, ਕੋਈ ਦਿੱਕਤ ਕੋਈ ਹੈਗੀ ਨਹੀਂ।
ਠੀਕ ਠੀਕ ਹੈ ਜੀ।
ਵੈਸੇ ਅੱਜ ਤੱਕ ਸਾਨੂੰ ਤੇ ਆਈ ਨਹੀਂ, ਬਾਬਾ ਮਿਹਰ ਕਰਦਾ।
ਬਾਬਾ ਜੀ ਨਾਲ ਕਹਿੰਦੇ ਸਾਰਿਆਂ ਦੇ।
ਬਾਬਾ ਜੀ ਨਾਲ ਨੇ, ਕੋਈ ਦਿੱਕਤ ਨਹੀਂ ਹੈ।
ਠੀਕ ਹੈ ਜੀ, ਧੰਨਵਾਦ ਜੀ ਬਹੁਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ?
ਕੀ ਨਾਮ ਆ ਕੀ ਨਾਮ ਆ ਬਾਈ ਜੀ?
ਹਾਂਜੀ ਵੀਰੇ। ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਬਾਈ ਜੀ।
ਕਿੱਥੋਂ ਆਏ ਹੋ?
ਮੈਂ ਬਾਬਾ ਜੀ ਡੇਰਾ ਬਾਬਾ ਨਾਨਕ, ਗੁਰਦਾਸਪੁਰ।
ਓਕੇ ਜੀ।
ਹਾਂਜੀ।
ਕਿੰਨੇ ਦਿਨ ਹੋ ਗਏ ਚੱਲਿਆਂ ਨੂੰ ਤੁਹਾਨੂੰ?
ਹਾਂਜੀ।
ਕਿੰਨੇ ਦਿਨ ਹੋ ਗਏ ਚੱਲਿਆਂ ਨੂੰ?
ਆਪਾਂ ਬਾਬਾ ਜੀ 22 ਨੂੰ ਚੱਲੇ ਸੀ ਪਿੰਡੋਂ।
ਠੀਕ ਹੈ ਜੀ।
ਹਾਂਜੀ, ਤੇ 4 ਦਿਨ ਹੋ ਗਏ ਆ ਜੀ।
4 ਦਿਨ ਹੋ ਗਏ ਅੱਜ ਹਨਾ। ਕਿੱਦਾਂ ਲੱਗ ਰਿਹਾ ਹੈ?
ਬਹੁਤ ਜ਼ਿਆਦਾ ਆਨੰਦ ਆ ਜੀ।
ਦਰਸ਼ਨ ਕਰਿਆ ਕਿ ਕਰਨੇ ਆ?
ਦਰਸ਼ਨ ਕਰ ਆਏ ਬਾਬਾ ਜੀ, ਅੱਜ ਵਾਪਸ ਹੀ ਆ ਜੀ।
ਅੱਜ ਵਾਪਸੀ ਹੈ। ਤੇ ਕਿੱਦਾਂ ਲੱਗਿਆ ਉੱਥੇ ਤੁਹਾਨੂੰ?
ਬਹੁਤ ਜ਼ਿਆਦਾ ਮਜ਼ਾ। ਮੈਂ ਕਿਹਾ ਵੀ ਜਦੋਂ ਪਹੁੰਚੋਗੇ ਨਾ ਉੱਥੇ, ਜਦੋਂ ਮਹਾਰਾਜ ਦਾ ਸਾਹਮਣੇ ਗੁਰਦੁਆਰਾ ਸਾਹਿਬ ਆਊਗਾ, ਦਰਸ਼ਨ ਕਰੋਗੇ ਨਾ, ਸਾਰੀ ਥਕਾਵਟ ਉੱਥੇ ਦੂਰ ਹੋ ਜਾਣੀ।
ਹਾਂਜੀ, ਹਾਂਜੀ। ਵਾਹ ਜੀ ਵਾਹ, ਵਾਹਿਗੁਰੂ ਵਾਹਿਗੁਰੂ।
ਤੇ ਜਿਹੜੀ ਰਹਿੰਦੀ ਖੁੰਦੀ ਆ, ਜਦੋਂ ਤੁਸੀਂ ਇਸ਼ਨਾਨ ਕਰਨਾ ਨਾ, ਉਹਦੇ ਨਾਲ ਸਾਰਾ ਕੁਝ ਹੀ ਖਤਮ ਹੋ ਜਾਣਾ।
ਹਾਂਜੀ, ਸਾਰਾ ਪਹਿਲੀ ਵਾਰ ਆਏ ਕਿ ਅੱਗੇ ਵੀ ਆਉਣਾ?
ਮੈਂ ਵੀਰ ਜੀ ਪਹਿਲੀ ਵਾਰੀ ਆਇਆ।
ਮੈਂ ਪਲੈਨਿੰਗ ਕਰਦਾ ਸੀ ਪਿਛਲੇ 3 ਕੁ ਸਾਲ ਤੋਂ, ਹਰ ਵਾਰੀ, ਹਰ ਵਾਰੀ ਕੰਮ ਪੈ ਜਾਂਦਾ ਸੀ।
ਅਸੀਂ ਵੀ ਮੈਨੂੰ ਵੀ ਮੇਰੇ ਵਾਲੀ ਹਰ ਵਾਰ ਇੱਦਾਂ ਹੀ ਹੁੰਦਾ।
ਬਾਹਰ ਦਾ ਕਰਦਾ ਸੀ ਮੈਂ, ਹਰ ਵਾਰੀ ਇੰਟਰਵਿਊ ਆ ਜਾਂਦੀ, ਕਦੀ ਕੁਛ ਆਏ ਨਾ, ਕਦੀ ਕੁਛ ਆਏ ਨਾ।
ਠੀਕ ਹੈ ਜੀ।
ਇਸ ਵਾਰ ਪੱਕਾ ਧਿਆਨ ਵੀ ਜਾਣਾ ਹੀ ਜਾਣਾ, ਜੋ ਮਰਜ਼ੀ ਹੈ, ਤੇ ਮਹਾਰਾਜ ਲੈ ਵੀ ਆਇਆ।
ਮਹਾਰਾਜ ਲੈ ਕੇ ਆਇਆ। ਤੇ ਕਿੱਦਾਂ ਲੱਗ ਰਿਹਾ ਹੁਣ? ਬਹੁਤ ਵਧੀਆ।
ਬਹੁਤ ਵਧੀਆ ਬਾਬਾ ਜੀ, ਚੜ੍ਹਾਈ ਚੜ੍ਹਾਈ ਕਹਿੰਦੇ ਆ। ਬਾਕੀ ਮੈਂ ਕਹਿੰਦਾ ਵੀ ਜੇ ਮੈਂ ਆ ਸਕਦਾ ਨਾ, ਜਿੰਨਾ ਮੈਂ ਲਾਥਾਂ, ਤੇ ਕੋਈ ਵੀ ਆ ਸਕਦਾ ਹੈ, ਜੇ ਮੈਂ ਤੁਰ ਕੇ ਜਾ ਸਕਦਾ।
ਕੋਈ ਵੀ ਆ ਸਕਦਾ।
ਤੇ ਬਾਕੀ ਬਹੁਤ ਮਜ਼ਾ ਸੰਗਤ ਦੇ ਨਾਲ ਰਲ ਕੇ।
ਸਹੀ ਗੱਲ ਹੈ। ਠੀਕ ਹੈ ਜੀ।
ਆਓ ਸਾਰੇ ਜਣੇ, ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ ਹੈ। ਰਾਜ ਪ੍ਰਬੰਧ ਵੀ ਵਧੀਆ ਸਾਰਾ ਕੁਝ, ਕਮਰੇ ਮਿਲਦੇ ਆ, ਲੰਗਰ ਪ੍ਰਸ਼ਾਦਾ ਸਾਰਾ ਕੁਝ, ਸਾਰਾ ਪ੍ਰਬੰਧ ਆ।
ਠੀਕ ਹੈ ਜੀ।
ਬਾਕੀ ਸੰਗਤ ਦੇ ਸਹਿਯੋਗ ਨਾਲ ਬੰਦਾ ਤੁਰਿਆ ਜਾਂਦਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਬਾਕੀ ਉੱਪਰ ਜਾ ਕੇ ਜੋ ਆਨੰਦ ਆਊਗਾ ਨਾ, ਉਹ ਫੀਲ ਹੀ ਅਲੱਗ ਆ, ਉਹ ਫੀਲ ਹੀ ਅਲੱਗ ਆ ਬਾਬਾ ਜੀ।
ਵਾਹ ਜੀ ਵਾਹ। ਠੀਕ ਹੈ, ਵਾਹਿਗੁਰੂ ਜੀ ਆਪ ਗੁਰੂ ਗੋਬਿੰਦ ਸਿੰਘ ਨੇ ਇੱਥੇ ਆਪ ਆ ਗਿਆ ਦਿਨਾਂ ਚ।
ਆਪ ਨੇ ਮਾਲਕ।
ਸਹੀ ਗੱਲ ਹੈ ਜੀ।
ਬਾਕੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਆ, ਮਾਲਕ ਬੈਠਾ ਉਡੀਕਣ ਡਿਆ ਵਾ, ਤਗੜੇ ਹੋਵੋ ਤੇ ਪਹੁੰਚੋ।
ਤੇ ਵਾਹਿਗੁਰੂ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਧੰਨਵਾਦ ਬਾਬਾ ਜੀ।
ਸਟਾਰਟ ਕਰਤੀ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ। ਨੇੜੇ ਕਰ ਲਓ ਥੋੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਪੂ ਜੀ?
ਸਰਦਾਰ ਤਰਸੇਮ ਸਿੰਘ, ਤਰਨਤਾਰਨ ਜ਼ਿਲ੍ਹੇ ਤੋਂ।
ਕਿਹੜੇ ਪਿੰਡ ਤੋਂ ਆਏ ਹੋ? ਤੇ ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ।
ਕਿੰਨੇ ਦਿਨ ਹੋ ਗਏ ਘਰੋਂ ਚੱਲਿਆਂ ਨੂੰ?
ਪਰਸੋਂ ਚੱਲੇ, 24 ਤਰੀਕ ਨੂੰ ਚੱਲੇ ਹਾਂ।
ਤੇ ਹੁਣ ਕੋਈ ਥਕਾਵਟ ਆਉਣ ਚ ਕੋਈ ਦਿੱਕਤ?
ਤੇ ਨਹੀਂ, ਠੀਕ ਹੈ, ਵਧੀਆ ਬਹੁਤ।
ਕੇਰਾਂ ਜੀ ਤਾਂ ਲੱਗਦਾ ਨਾ ਬਾਪੂ ਜੀ।
ਨਹੀਂ, ਕੋਈ ਗੱਲ ਨਹੀਂ ਆ, ਇਹਨਾਂ ਜਨਾਨੀਆਂ ਦਾ ਥੋੜਾ ਜਿਹਾ ਲੱਗਦਾ ਔਖਾ, ਸਾਨੂੰ ਤੇ ਸੌਖਾ ਹੀ ਆ।
ਤੇ ਅਸੀਂ ਚਲੋ ਇਹ ਮਾਤਾ ਦਾ ਵੀ ਆਏ ਹੁੰਦਾ ਹੀ ਔਖਾ।
ਹਾਂਜੀ, ਨਹੀਂ, ਪਹਿਲੀ ਵਾਰ ਇੱਥੇ ਆਏ ਆ, ਉਤਰਾ ਹਿਮਾਚਲ ਪ੍ਰਦੇਸ਼ ਵਾਧੂ ਵਾਰੀ ਆਏ।
ਤੇ ਪਹਿਲੀ ਵਾਰ ਆਏ ਕਿ ਪਹਿਲਾਂ ਵੀ ਆਉਣੇ ਹੋ? ਠੀਕ ਹੈ ਜੀ। ਤੇ ਕਿੱਦਾਂ ਹੁਣ ਅੱਗੇ?
ਹਾਂਜੀ, ਮੈਂ ਨਾ ਅੱਗੇ ਮਹਾਰਾਜ ਦੀ ਕਿਰਪਾ ਚੜ੍ਹਦੀ ਜਾਵਾਂ ਚੜਾਈਆਂ।
ਤੇ ਤੰਦਰੁਸਤੀਆਂ ਬਖਸ਼ੇ ਸਭ ਨੂੰ ਤੇ
ਮੈਂ ਨਾ ਸਾਰੇ ਤੰਦਰੁਸਤੀਆਂ ਬਖਸ਼ੇ ਤੇ ਨਵੇਂ ਨਰੋਏ ਦੇ ਘਰਾਂ ਨੂੰ ਜਾਣ ਤੇ ਜੋ ਮਨੋਕਾਮਨਾ ਪੂਰੀਆਂ ਹੋਣ।
ਬਹੁਤ ਵਧੀਆ ਲੱਗ। ਵਾਹਿਗੁਰੂ ਵਾਹਿ। ਹਾਂ, ਕਹਿੰਦੇ ਇੱਥੇ ਜੋ ਵੀ ਮਨ ਸੱਚੇ ਮਨ ਨਾਲ ਸਰਦਾ ਪੂਰੀਆਂ ਹੁੰਦੀਆਂ।
ਹਾਂਜੀ, ਬਿਲਕੁਲ ਮਿਲੇਗਾ ਜੀ, ਬਿਲਕੁਲ।
ਗੁਰੂ ਗੋਬਿੰਦ ਸਿੰਘ ਕਹਿੰਦੇ ਆਪ ਆਉਂਦੇ ਆ ਇੱਥੇ ਆਹ ਦਿਨਾਂ 'ਚ।
ਹਾਂਜੀ ਹਾਂਜੀ, ਹਾਜ਼ਰ ਨਾਜ਼ਰ ਆਈ, ਉਹ ਆਪਣੇ ਕੋਲ ਵੀ ਹਾਜ਼ਰ ਨਾਜ਼ਰ ਆ, ਹਾਜ਼ਰ ਨਾਜ਼ਰ ਆਈ।
ਵਾਹਿਗੁਰੂ ਜੀ ਵਾਹਿਗੁਰੂ। ਮਾਤਾ ਆ ਜਾਓ ਤੁਸੀਂ ਵੀ, ਮਾੜੀ ਤੁਹਾਡੀ ਫੋਟੋ ਲੈ ਲਈਏ ਇਕੱਲੀ। ਤੇ ਮਾਤਾ ਕੀ ਨਾਮ ਹੈ
ਮੇਰਾ ਨਾਂ ਰਾਜਦੀਪ ਕੌਰ ਹੈ।
ਤੇ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਵਾ।
ਤੇ ਕੋਈ ਥਕਾਵਟ ਤਾਂ ਨਹੀਂ ਕੋਈ ਨਾ?
ਨਹੀਂ, ਥਕਾਵਟ ਨਹੀਂ।
ਕੇਰਾਂ ਜੀ ਲੱਗਦਾ ਉਹ ਤਾਂ ਮਾੜਾ ਜਿਹਾ, ਬਸ ਉਸ ਤੋਂ ਬਾਅਦ ਤਾਂ ਹੌਸਲੇ ਬਾਬਾ ਜੀ ਆਵੇ।
ਹਾਂਜੀ, ਬਾਬਾ ਜੀ ਆਪ ਹੀ ਲੈ ਆਏ ਆ ਜੋ ਵੀ ਸਾਰਾ ਕੁਛ ਮਹਾਰਾਜ ਕਰਨ ਵਾਲੇ, ਆਪਾਂ ਕੌਣ ਹੈ?
ਆਪਾਂ ਕੌਣ ਆ, ਸਹੀ ਗੱਲ ਆ।
ਹਾਂ, ਜਦੋਂ ਆਪਣਾ ਦੁੱਖਾਂ ਤਕਲੀਫਾਂ ਨਹੀਂ ਕੱਢਦੇ ਮਹਾਰਾਜ।
ਤੇ ਕਹਿੰਦੇ ਹੁੰਦੇ ਜਿਹਨੇ ਇੱਕ ਵਾਰੀ ਸੋਚ ਲਿਆ ਜ਼ਰੂਰ ਆਉਂਦਾ।
ਹਾਂ, ਜਾਣਾ। ਮੈਂ ਬਿਮਾਰ ਰਹੀ ਹਾਂ, ਮੈਂ ਕਿਹਾ ਮੈਂ ਜਾਣਾ ਵਾ, ਪਰ ਮੈਨੂੰ ਮਹਾਰਾਜ ਦੇ ਦਰਸ਼ਨ ਬਹੁਤ ਵਧੀਆ।
ਮੈਂ ਮਾਤਾ 4 ਸਾਲਾਂ ਤੋਂ ਮੈਂ ਸੋਚ ਰਿਹਾ ਤੇ ਮੇਰਾ ਕੋਈ ਬਾਹਰ ਬੂਰ ਦਾ ਕੰਮ ਹੀ ਨਹੀਂ ਬਣ ਰਿਹਾ, ਦਰਸ਼ਨ ਆ ਕਰਾਉਣੇ ਸੀਗੇ।
ਹਾਂਜੀ ਹਾਂਜੀ,
ਦਰਸ਼ਨ ਬਾਹਰ ਦਾ ਵੀ ਬਣੇਗਾ।
ਬਾਹਰ ਬੇਟੀਆਂ ਗਈਆਂ ਵਾ, ਉਹਨਾਂ ਸਾਨੂੰ ਬਹੁਤ ਵਧੀਆ ਤਰੀਕੇ ਨਾਲ
ਉਹੀ ਹੈ ਨਾ, ਤੇ ਜਦੋਂ ਆਏ ਸੋਚ ਲਿਆ ਵੀ ਜਾਣਾ ਹੈ, ਬਾਹਰ ਜਾਣਾ ਹੈ, ਉਹ ਸ਼ਾਇਦ ਤਾਂ ਹੀ ਡਿਨੇਲ ਹੋ ਰਿਹਾ ਵੀ ਤੁਸੀਂ
ਸਾਡੇ ਬੱਚੇ ਗਏ ਅਸੀਂ।
ਹਾਂਜੀ ਹਾਂਜੀ।
ਪਹਿਲਾਂ ਇਹਦੇ ਦਰਸ਼ਨ ਕਰੋ।
ਆਹੋ, ਇੱਧਰ ਅਲਾ ਕਹੋ
ਤੇ ਐਤਕੀ ਵਾਰ ਹਰ ਵਾਰ ਸੋਚਦੇ ਆ ਤੇ ਐਤਕੀ ਦਰਸ਼ਨ ਕਰਾਤੇ ਤੇ ਬਹੁਤ ਵਧੀਆ ਲੱਗਿਆ ਗੱਲ
ਵਾਹਿਗੁਰੂ ਜੀ ਕਾ
ਨਾ ਹੜ ਤੂੰ ਬੋਲ, ਵਾਹਿਗੁਰੂ ਜੀ ਕਾ ਬੋਲਾ।
ਕਰਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਮੈਂ ਤਾਂ ਇਹੀ ਬੋਲਣਾ ਵੀ ਤੰਦਰੁਸਤ ਹੈ
ਠੀਕ ਹੈ, ਹਾਂਜੀ,
ਹਾਂ, ਬਸ ਬਸ।
ਮੈਂ ਯਾਤਰਾ ਮਹਾਰਾਜ ਕਰਾਵੇ।
ਮੈਂ ਕਵੀ ਜੀ ਕੋਲ।
ਤੰਦਰੁਸਤੀਆਂ ਬਖਸ਼ਿਓ। ਚਲੋ ਕੋਈ ਗੱਲ ਨਹੀਂ, ਬੰਦ ਕਰ। ਧੰਨਵਾਦ ਜੀ।
ਚਲੋ ਜੀ।
ਹਾਂ ਬਾਈ ਰਾਜਸਥਾਨ ਤੋਂ ਆਇਆ। ਕੀ ਨਾਮ ਹੈ ਬਾਈ? ਕੀ ਨਾਮ ਹੈ ਬਾਈ ਦਾ? ਕਿੰਨੇ ਦਿਨ ਹੋ ਗਏ ਚੱਲਿਆਂ ਨੂੰ ਤੇ ਕਿੱਦਾਂ ਲੱਗ ਰਿਹਾ? ਬਹੁਤ ਵਧੀਆ ਲੱਗ ਰਿਹਾ। ਕੋਈ ਥਕਾਵਟ? ਵਾਹਿਗੁਰੂ ਜੀ ਦੇ ਦਰਸ਼ਨ ਕਰ ਰਹੇ ਨੇ, ਆਪੇ ਦੇ ਨਾਲ ਨਾਲ ਚੱਲ ਰਹੇ ਨੇ, ਕੋਈ ਦਿੱਕਤ ਨਹੀਂ ਹੈਗੀ। ਬਸ ਹੁਣ ਤਾਂ ਆਪਣੇ ਘੰਟੇ ਦੀ ਵਾਟ ਰਹਿ ਗਈ ਤੇ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਅੱਗੇ ਅੱਗੇ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੁੰਦ ਪੈ ਰਹੀ ਹੈ ਪੂਰੀ, ਪਾਣੀ ਪੂਰਾ ਠੰਡਾ, ਸੰਗਤ ਨਹਾ ਰਹੀ ਹੈ। ਵਾਹਿਗੁਰੂ ਜੀ ਕਰੋ ਦਰਸ਼ਨ।
ਏਕ ਪਦ ਦੀਜੈ ਫਰਮਾਇਆ, ਗੁਰ ਪ੍ਰਸਾਦ ਨਾਮ ਚਿਤ ਲਾਇਆ। ਤਾ ਕੀ ਉਪਮਾ ਕਹੀ ਨ ਜਾਏ, ਸਮਾਏ।
ਵਾਹਿਗੁਰੂ, ਕਰੋ ਦਰਸ਼ਨ ਜੀ।
ਪਰਮ ਸ਼ਾਂਤ ਦੀਨ ਦਿਆਲ, ਭਗਤ ਵਸਨ ਸਦਾ ਕਿਰਪਾਲ। ਅਨਾਥ ਨਾਥ ਗੋਬਿੰਦ ਗੋਪਾਲ, ਸਰਬ ਕਲਾ ਕਰਤ ਪ੍ਰਤਿਪਾਲ। ਆਦਿ ਪੁਰਖ ਕਾਰਨ ਕਰਤਾਰ, ਭਗਤ ਜਨਾਂ ਕੇ ਪ੍ਰਾਨ ਆਧਾਰ। ਜੋ ਜਪੈ ਸੋ ਹੋਇ ਪੁਨੀਤ, ਭਗਤ ਘਰ ਲਾਵੇ ਪ੍ਰੀਤ। ਸੋ ਧੰਨ ਗੁਰੂ ਸਾਹਿਬਾ ਹੈ। ਹਰ ਦੇ ਸਨੇਹਾ।